ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਨਵਾਜੀ, ਗੁਰੂ ਪਿਆਰੀ ਗੁਰੂ ਖਾਲਸਾ ਸਾਧ ਸੰਗਤ ਜੀਓ, ਸਤਿਗੁਰਾਂ ਦੀ ਮਿਹਰ ਦਾ ਸਦਕਾ ਚੱਲ ਰਹੀ ਸ਼ਬਦ ਵਿਚਾਰ ਲੜੀਵਾਰ ਕਥਾ ਦੇ ਵਿੱਚ ਭਗਤ ਕਬੀਰ ਸਾਹਿਬ ਜੀ ਗੌੜੀ ਪੂਰਬੀ ਰਾਗ ਦੇ ਵਿੱਚ ਭਗਤ ਜੀ ਦੀ ਬਾਣੀ ਚੱਲ ਰਹੀ ਹੈ ਤੇ 337 ਅੰਗ ਤੇ ਭਗਤ ਜੀ ਦੇ ਸ਼ਬਦ ਸੁਭਾਇਮਾਨ ਹਨ। 60 ਸ਼ਬਦ ਗੌੜੀ ਰਾਗ ਦੇ ਸੰਪੂਰਨ ਹੋਏ ਹਨ। ਅਗਲਾ ਸ਼ਬਦ ਭਗਤ ਜੀ ਆਰੰਭ ਕਰਦੇ ਹਨ। ਭਾਵੇਂ ਆਪਾਂ ਉਸ ਦਿਨ ਵੀ ਇਹ ਸ਼ਬਦ ਦੀ ਵਿਚਾਰ ਕੀਤੀ ਸੀ, ਪਰ ਰਿਕਾਰਡਿੰਗ ਨਾ ਹੋਣ ਕਾਰਨ ਉਸੇ ਸ਼ਬਦ ਤੋਂ ਆਪਾਂ ਵਿਚਾਰ ਆਰੰਭ ਕਰਦੇ ਹਾਂ। ਆਓ ਭਗਤ ਜੀ ਆਪਣੀ ਰਸਨਾ ਤੋਂ ਭਾਈ ਬਚਨ ਕਰਦੇ ਹਨ ਜੀ। ਗੌੜੀ ਰਾਮ ਜਪੋ ਜੀ ਐਸੇ ਐਸੇ, ਧਰੂ ਪ੍ਰਹਿਲਾਦ ਜਪਿਓ ਹਰ ਜੈਸੇ। ਧੰਨ ਧੰਨ ਭਗਤ ਕਬੀਰ ਸਾਹਿਬ ਜੀ ਸੱਚੇ ਨਾਮ ਦੀ ਮਹਿਮਾ ਦਰਸਾਉਂਦੇ ਹੋਏ ਸਾਨੂੰ ਜੀਵਾਂ ਨੂੰ ਜਾਚ ਦੱਸਦੇ ਹਨ ਕਿ ਨਾਮ, ਸੱਚੇ ਨਾਮ ਨੂੰ ਕਿਸ ਤਰ੍ਹਾਂ ਜਪਿਆ ਜਾਂਦਾ ਹੈ। ਉੱਥੇ ਧਰੂ ਅਤੇ ਪ੍ਰਹਿਲਾਦ ਦੀ ਭਗਤ ਜੀ ਉਦਾਹਰਨ ਲੈਂਦੇ ਹਨ, ਬਚਨ ਕਰਦੇ ਹਨ, RAM ਜਪੋ ਜੀ ਐਸੇ ਐਸੇ, ਧਰੂ ਪ੍ਰਹਿਲਾਦ ਜਪਿਓ ਹਰ ਜੈਸੇ। ਭਗਤ ਜੀ ਕਹਿੰਦੇ, ਹੇ ਮੇਰੀ ਜਿੰਦੇ, ਹੇ ਮਨੁੱਖ, ਸੱਚੇ ਪ੍ਰਭੂ ਦਾ ਰਮੇ ਹੋਏ RAM ਦਾ ਨਾਮ ਐਸੀ ਜਪਣਾ ਚਾਹੀਦਾ। ਭਗਤ ਜੀ ਕਹਿੰਦੇ ਜਿਵੇਂ ਧਰੂਵ ਅਤੇ ਪ੍ਰਹਿਲਾਦ ਨੇ ਛੋਟੀ ਉਮਰ ਦੇ ਵਿੱਚ, ਆਯੂ ਦੇ ਵਿੱਚ ਪੁਰਨਿਆ ਰਹਿਤ ਉਹਨਾਂ ਨੇ ਭਗਤੀ ਕੀਤੀ ਅਤੇ ਉਹ ਮਾਲਕ ਨੂੰ, ਪ੍ਰਭੂ ਨੂੰ ਬੰਦਗੀ ਕਰਕੇ, ਭਜਨ ਕਰਕੇ ਖੁਸ਼ ਕੀਤਾ, ਉਹਦੀ ਪ੍ਰਾਪਤੀ ਕਰ ਲਈ। ਉਥੇ ਧਰੂਵ ਦੀ ਉਦਾਹਰਨ ਲੈਂਦੇ ਹਨ ਪ੍ਰਹਿਲਾਦ ਦੀ। ਦੋ ਭਗਤ ਹੋਏ ਜਿਨ੍ਹਾਂ ਨੇ ਬਚਪਨ ਦੇ ਵਿੱਚ ਹੀ, ਛੋਟੀ ਉਮਰਾਂ ਦੇ ਵਿੱਚ ਹੀ ਵੱਡੀ ਘਾਲਣਾ ਘਾਲੀ। ਧਰੂ ਜਿਹੜਾ ਸੀ, ਇਹ ਵੀ ਇੱਕ ਰਾਜੇ ਦਾ ਪੁੱਤਰ ਸੀ। ਇੱਕ ਮਤਰਈ ਮਾਂ ਦੀ ਚਪੇੜ ਮਾਰਨ ਤੇ ਜਿਸ ਵੇਲੇ ਖੇਡਦੇ ਖੇਡਦੇ ਉਹਦੀ ਗੇਂਦ ਜਿਹੜੀ ਸੀ ਮਾਂ ਨੂੰ ਜਾ ਕੇ ਲੱਗੀ ਤੇ ਮਤਰਈ ਮਾਂ ਨੇ ਚਪੇੜ ਮਾਰੀ। ਉਸ ਵੇਲੇ ਛੋਟੀ ਜਿਹੀ ਉਮਰ ਦੇ ਵਿੱਚ ਭੱਜਾ ਗਿਆ ਧਰੂ ਬਾਲਕ, ਆਪਣੀ ਮਾਂ ਦੀ ਗੋਦੀ ਵਿੱਚ ਬੈਠ ਕੇ ਸਵਾਲ ਕਰਦਾ, ਕਹਿੰਦੇ ਮਾਤਾ ਤੁਸੀਂ ਰਾਜ ਭਾਗ ਵਿੱਚ ਤਾਂ ਰਹਿੰਦੇ ਹੋ, ਪਰ ਅੱਜ ਮੈਨੂੰ ਸਵਾਲ ਦਾ ਜਵਾਬ ਦਿਓ, ਤੁਸੀਂ ਰਾਣੀ ਹੋ ਤੇ ਗੋਲੀ ਹੋ, ਕਿਉਂਕਿ ਮੈਂ ਦੇਖਦਾ ਕਿ ਤੁਹਾਡੇ ਨਾਲ ਗੋਲੀਆਂ ਵਾਲਾ ਵਿਹਾਰ ਕੀਤਾ ਜਾਂਦਾ ਹੈ। ਇਸ ਰਾਜ ਭਾਗ ਵਿੱਚ ਰਹਿੰਦੇ ਵੀ ਰਾਣੀ ਦੀ ਪਦਵੀ ਤੇ ਵੀ ਹੋ ਤੁਸੀਂ, ਪਰ ਫਿਰ ਵੀ ਤੁਹਾਡੇ ਨਾਲ ਇੱਕ ਨੌਕਰਾਂ ਵਾਲਾ, ਗੋਲੀਆਂ ਵਾਲਾ ਵਿਹਾਰ ਕੀਤਾ ਜਾਂਦਾ ਹੈ। ਇਹ ਅੱਜ ਮੈਨੂੰ ਵੀ ਮਾਂ ਨੇ ਚਪੇੜ ਮਾਰੀ। ਇਸ ਰਾਜ ਭਾਗ ਦਾ ਕੀ ਲਾਭ ਹੈ ਜਿਸ ਰਾਜ ਦੀ ਗੱਦੀ ਤੇ ਬੈਠਿਆਂ ਵੀ ਅਸੀਂ ਦੁੱਖ ਪਾ ਰਹੇ ਹਾਂ, ਦੁੱਖ ਭੋਗ ਰਹੇ ਹਾਂ। ਮੈਂ ਇਸ ਰਾਜ ਨੂੰ ਤਰਘਾਰਦਾ ਹਾਂ, ਛੱਡਦਾ ਹਾਂ। ਉਸ ਦਿਨ ਤੋਂ ਦੇਖੋ ਛੋਟੀ ਜਿਹੀ ਆਯੂ ਦੇ ਵਿੱਚ ਧਰੂ ਬਾਲਕ ਜੰਗਲਾਂ ਨੂੰ ਚਲਾ ਗਿਆ, ਵਣ ਦੇ ਵਿੱਚ ਬੈਠ ਕੇ ਇਕਾਂਤ ਜਗ੍ਹਾ ਤੇ ਭਗਤੀ ਕੀਤੀ। ਫੁਰਨਿਆਂ ਰਹਿਤ ਭਗਤੀ ਕਰਕੇ ਜਿੱਥੇ ਸੰਸਾਰੀ ਰਾਜ ਸੀ, ਅੱਜ ਅਟਲ ਰਾਜ ਦੀ ਪ੍ਰਾਪਤੀ ਹੋਈ। ਇਹ ਸੰਸਾਰੀ ਰਾਜ ਪਿਆਰਿਓ ਜਿਹੜਾ ਹੈ, ਇਹ ਬਨਾਉਟੀ ਰਾਜ ਹੈ ਚਾਰ ਦਿਨਾਂ ਦਾ, ਜਿਹੜਾ ਸਾਡੇ ਕਰਮਾਂ ਦੇ ਮੁਤਾਬਕ ਸਾਨੂੰ ਮਿਲਦਾ ਹੈ। ਪਰ ਇਹਨੂੰ ਭੋਗਦੇ ਭੋਗਦੇ ਮਨੁੱਖ ਇੰਨਾ ਮੱਧ ਦੇ ਵਿੱਚ ਫਸਦਾ ਹੈ, ਹਉਮੈ ਦੇ ਵਿੱਚ ਜਕੜਿਆ ਜਾਂਦਾ, ਜਿਸ ਕਾਰਨ ਉਹਦਾ ਸ਼ੁਕਰਾਨਾ ਕਰਨਾ ਭੁੱਲ ਜਾਂਦਾ ਹੈ। ਉਹਨੂੰ ਐ ਜਾਪਦਾ ਕਿ ਮੈਂ ਹੀ ਸਭ ਕੁਝ ਹਾਂ, ਪਰ ਉਹ ਰਾਜ ਦੇਣ ਵਾਲਾ ਵੀ ਮਾਲਕ ਹੈ, ਉਹ ਰਾਜ ਖੋਹ ਵੀ ਲੈਂਦਾ ਹੈ। ਰਾਜਨ ਤੇ ਭਿਖਾਰੀ ਬਣਾਵੇ, ਭਿਖਾਰੀ ਤੇ ਰਾਜ ਕਰਾਵੇ। ਇੱਕ ਰਾਜੇ ਨੂੰ ਵੀ ਭਿਖਾਰੀ ਬਣਾ ਦਿੰਦਾ, ਇੱਕ ਭਿਖਾਰੀ ਨੂੰ ਵੀ ਰਾਜ ਕਰਾ ਸਕਦਾ ਹੈ। ਇਹ ਇਤਿਹਾਸ ਵਿੱਚ ਹੋਇਆ ਹੈ, ਉਹਨੇ ਇੱਕ ਭਿਖਾਰੀ ਨੂੰ ਰਾਜਾ ਬਣਾਤਾ ਤੇ ਇੱਕ ਰਾਜਾ ਜਿਹੜਾ ਸੀ ਉਹ ਮੰਗਦਾ ਫਿਰਦਾ। ਦੁਨੀ ਚੰਦ ਰਾਜਾ ਜਿਹੜਾ ਦਰ ਦਰ ਤੇ ਮੰਗਿਆ ਸੀ ਉਹਨੇ, ਕਿਉਂ ਜਿਹਦੀ ਬੇਟੀ ਹੋਈ ਨਾ ਰਜਨੀ, 7 ਬੇਟੀਆਂ ਹੋਈਆਂ, ਉਹਨੇ ਘਰ ਬਹੁਤ ਜ਼ਿਆਦਾ ਕੀਤਾ, ਬੇਟੀ ਨੂੰ ਪਿੰਗਲੇ ਨਾਲ ਵਿਆਹਤਾ, ਪਰ ਸਮਾਂ ਆਉਣ ਤੇ ਉਹਦਾ ਰਾਜ ਖਤਮ ਹੋ ਗਿਆ। ਅੱਜ ਉਹੀ ਰਾਜਾ ਸੀ ਜਿਹੜਾ ਦਰ ਦਰ ਤੇ ਕੁੰਡੇ ਖੜਕਾਉਂਦਾ, ਦਰਵਾਜ਼ੇ ਮੰਗਦਾ ਫਿਰਦਾ। ਇਤਿਹਾਸ ਵਿੱਚ ਦੱਸਿਆ ਕਿ ਉਹੀ ਰਾਜਾ ਅੱਜ ਬੇਟੀ ਰਜਨੀ ਦੇ ਕੁੰਡਾ ਖੜਕਾਇਆ ਕਰਦਾ। ਉਹਦੇ ਘਰ ਮੰਗਣ ਵਾਸਤੇ ਆਇਆ ਪਿਓ ਬੇਟੀ ਦੇ ਘਰ। ਪਹਿਲੋਂ ਬੇਟੀ ਨੂੰ ਘਰੋਂ ਕੱਢਿਆ ਕਿ ਤੂੰ ਦੇਖਦੇ ਆ ਕਿ ਪਰਮੇਸ਼ਰ ਦਾ ਦਿੱਤਾ ਕਿਸ ਤਰ੍ਹਾਂ ਖਾਨੀ ਹੈ, ਤੂੰ ਕਹਿੰਦੀ ਹੈ ਕਿ ਪਰਮੇਸ਼ਰ ਦੇਣ ਵਾਲਾ ਹੈ, ਸਾਰਾ ਕੁਝ ਉਹਦਾ ਦਿੱਤਾ ਹੋਇਆ ਰਾਜ ਭਾਗ, ਪਰ ਤੈਨੂੰ ਪਿੰਗਲੇ ਨਾਲ ਵਿਆਹੁੰਦਿਆਂ ਦੇਖਦਿਆਂ ਕਿਸ ਤਰ੍ਹਾਂ ਤੇਰੀ ਉਹ ਰਕਸ਼ਾ ਕਰਦਾ, ਪਰਵਰਿਸ਼ ਕਰਦਾ, ਤੈਨੂੰ ਬਚਾਉਂਦਾ। ਆ ਰਜਨੀ ਨੂੰ ਤਾਂ ਪ੍ਰਾਪਤੀ ਹੋ ਗਈ, ਉਹਨੇ ਯਕੀਨ ਕੀਤਾ ਠਾਕਰ ਤੇ ਪਰਮੇਸ਼ਰ ਤੇ, ਅੱਜ ਆਪ ਮੰਗਤਾ ਬਣ ਗਿਆ। ਉਸੇ ਰਜਨੀ ਦੇ ਬੂਹੇ ਤੇ ਆਣ ਕੇ ਖੈਰ ਮੰਗਦਾ ਤੇ ਜਦੋਂ ਤੱਕਦੀ ਹੈ ਰਜਨੀ ਮੇਰਾ ਪਿਤਾ ਹੈ, ਮੁਖ ਤੋਂ ਚਿਹਰੇ ਤੋਂ ਪਛਾਣ ਲੈਂਦੀ ਹੈ ਕਿ ਇਹ ਤਾਂ ਉਹੀ ਮੇਰਾ ਪਿਤਾ ਹੈ ਜਿਹਨੇ ਮੈਨੂੰ ਧੱਕੇ ਮਾਰ ਕੇ ਰਾਜ ਭਾਗ ਤੋਂ ਕੱਢਿਆ, ਦੇਸ ਨਿਕਾਲਾ ਦਿੱਤਾ, ਇੱਕ ਪਿੰਗਲੇ ਦੇ ਨਾਲ ਵਿਆਹਤਾ। ਅੱਜ ਉਹੀ ਰਾਜਾ ਉਹਦੇ ਦਰਵਾਜ਼ੇ ਤੇ ਖੈਰ ਮੰਗਦਾ ਫਿਰਦਾ ਮੰਗਤਾ ਬਣ ਕੇ। ਰਜਨੀ ਕਹਿੰਦੀ, ਪਿਤਾ ਜੀ ਅਜੇ ਵੀ ਪਤਾ ਨਹੀਂ ਲੱਗਿਆ ਕਿ ਕਿਹੜਾ ਦਿੰਦਾ ਰਾਜ। ਕਹਿੰਦੇ ਉਹ ਰਾਜਾ ਵੀ ਬਣਾ ਸਕਦਾ, ਭਿਖਾਰੀ ਵੀ ਬਣਾ ਸਕਦਾ। ਅੱਜ ਤੁਹਾਨੂੰ ਫਿਰ ਹੱਥ ਜੋੜ ਕੇ ਰੋਂਦਾ, ਕਹਿੰਦਾ ਬੇਟੀ ਅੱਜ ਪਤਾ ਲੱਗ ਚੁੱਕਾ ਕਿ ਉਹ ਰਾਜਾ ਵੀ ਬਣਾ ਸਕਦਾ, ਭਿਖਾਰੀ ਵੀ ਬਣਾ ਸਕਦਾ। ਮੈਨੂੰ ਤਾਂ ਹੰਕਾਰ ਸੀ, ਹਉਮੈ ਸੀ ਕਿ ਮੈਂ ਰਾਜਾ ਵਾਂ, ਮੈਂ ਹੀ ਸਭ ਕੁਝ ਕਰਦਾ, ਪਰ ਰਿਮੋਟ ਜਿਹੜਾ ਸੀ ਉਹ ਤਾਂ ਪਰਮੇਸ਼ਰ ਦੇ ਹੱਥ 'ਚ ਸੀ। ਮੈਨੂੰ ਯਕੀਨ ਹੋ ਚੁੱਕਾ ਹੈ ਕਿ ਰਾਜ ਤੇ ਵੀ ਉਹ ਬਿਠਾਉਂਦਾ ਹੈ, ਰਾਜ ਤੋਂ ਉਠਾ ਵੀ ਦਿੰਦਾ ਇੱਕ ਸਕਿੰਟ ਦੇ ਵਿੱਚ, ਘਾਈ ਚਰਨ ਵਾਲਾ ਵੀ ਬਣਾ ਸਕਦਾ ਹੈ। ਆਸਾ ਜੀ ਦੀ ਵਾਰ ਵਿੱਚ ਬਚਨ ਆਉਂਦੇ ਹਨ।
ਉਹ ਘਾਹ ਚਰਨ ਵਾਲਾ ਵੀ ਇੱਕ ਦਿਹਾੜੀਦਾਰ ਵੀ ਬਣਾ ਸਕਦਾ ਰਾਜੇ ਨੂੰ। ਇਹ ਉਸੇ ਤਰ੍ਹਾਂ ਹੀ ਹੁੰਦਾ, ਦੁਨੀਆ ਤੇ ਐਸਾ ਕੁਝ ਹੁੰਦਾ ਕਿ ਰਾਜਾ ਵੀ ਬਣਾਉਂਦਾ ਸਕਿੰਟਾਂ ਵਿੱਚ। ਜਿਵੇਂ ਇੱਕ ਗਰੀਬ ਬੱਚੇ ਨੂੰ ਗੁਰੂ ਨਾਨਕ ਮਹਾਰਾਜ ਨੇ ਬਚਨਾਂ ਨਾਲ ਰਾਜਾ ਬਣਾਤਾ, ਉਹ ਦਿਨ ਚੜ੍ਹਦੇ ਤੱਕ ਰਾਜਾ ਬਣ ਗਿਆ ਸੀ। ਗਰੀਬ ਸੀ, ਖੇਤਾਂ ਵਿੱਚ ਸੌਂਦਾ ਸੀ। ਮਰਦਾਨੇ ਨੂੰ ਹੋਲਾਂ ਦਾ ਪ੍ਰਸ਼ਾਦ ਛਕਾਇਆ, ਭੁੱਖ ਲੱਗੀ ਸੀ। ਤੇ ਮਹਾਰਾਜ ਜੀ ਕਹਿੰਦੇ, ਬੇਟਾ ਤੇਰੀ ਸੁਲਤਾਨਾਂ ਵਾਲਾ ਮਨ ਹੈ, ਤੂੰ ਹੈ ਤੇ ਬੱਚਾ ਗਰੀਬ ਹੈ, ਪਰ ਤੇਰਾ ਮਨ ਜਿਹੜਾ ਰਾਜਿਆਂ ਵਾਲਾ, ਸੁਲਤਾਨਾਂ ਵਾਲਾ। ਤੇ ਉਹਨਾਂ ਨੇ ਬਚਨ ਕਰਤਾ ਗੁਰੂ ਨਾਨਕ ਪਾਤਸ਼ਾਹ ਨੇ। ਤੇ ਜਾਂਦੇ ਜਾਂਦੇ ਦਿਨ ਚੜ੍ਹਦੇ ਤੱਕ ਅੰਮ੍ਰਿਤ ਵੇਲੇ ਰਾਜ ਮਿਲ ਗਿਆ ਸੀ ਉਹਨੂੰ। ਸ਼ਹਿਰ ਵਿੱਚ ਪਹੁੰਚਿਆ, ਰਾਜਾ ਮਰ ਗਿਆ ਤੇ ਐਲਾਨ ਕਰਤਾ ਮੰਤਰੀਆਂ ਨੇ, ਕੋਈ ਪੁੱਤਰ ਧੀ ਨਹੀਂ ਸੀ ਰਾਜੇ ਦਾ। ਕਹਿੰਦੇ ਜਿਹੜਾ ਵੀ ਮਨੁੱਖ ਅੰਮ੍ਰਿਤ ਵੇਲੇ ਇਸ ਸ਼ਹਿਰ ਦੇ ਵਿੱਚ ਵੜੇਗਾ, ਰਾਜ ਵਿੱਚ, ਜਿਹੜਾ ਪਹਿਲੀ ਵਾਰੀ ਅੰਮ੍ਰਿਤ ਵੇਲੇ ਮੱਥੇ ਲੱਗੇਗਾ ਉਹਨੂੰ ਹੀ ਰਾਜਾ ਬਣਾ ਦੇਣਾ। ਇਹ ਮੰਤਰੀਆਂ ਨੇ, ਅਹਿਲਕਾਰਾਂ ਨੇ ਵੱਡਾ ਫੈਸਲਾ ਕੀਤਾ। ਇਹ ਬੱਚਾ ਉੱਠ ਕੇ ਖੇਤਾਂ 'ਚੋਂ ਗੁਰੂ ਨਾਨਕ ਦੇ ਦਰਸ਼ਨ ਕੀਤੇ, ਦਿਨ ਵਿੱਚ ਦੁਪਹਿਰ ਵੇਲੇ ਉੱਥੇ ਹੀ ਸੌਂ ਗਿਆ। ਭੁੱਖ ਲੱਗੀ, ਪ੍ਰਸ਼ਾਦਾ ਛਕਿਆ, ਹੋਲਾਂ ਛਕੀਆਂ ਮਰਦਾਨਾ ਜੀ ਨੇ। ਬਚਨ ਕਰਕੇ ਮਹਾਰਾਜ ਜੀ ਗੁਜ਼ਰ ਕੇ ਅੱਗੇ ਚਲੇ ਗਏ। ਅੱਗੇ ਤੁਰ ਪਏ ਤੇ ਉਹ ਬੱਚਾ ਜਿਹੜਾ ਸੀ ਉਹ ਅੰਮ੍ਰਿਤ ਵੇਲੇ ਜਾਗ ਉੱਠਦੀ ਤੇ ਭੱਜਦਾ ਘਰ ਨੂੰ। ਮਾਂ ਬਹੁਤ ਬਿਮਾਰ ਸੀ। ਕਹਿੰਦੇ ਮਾਤਾ ਬਿਮਾਰ ਏ, ਮੈਨੂੰ ਨੀਂਦ ਆ ਗਈ, ਮੈਨੂੰ ਜਾਗ ਨਹੀਂ ਆਈ, ਮੈਂ ਆ ਕੇ ਦੇਖਾਂ ਤੇ ਸਹੀ ਮਾਤਾ ਠੀਕ ਹੈ ਕਿ ਨਹੀਂ। ਭੱਜਿਆ ਜਾਂਦਾ, ਜਦੋਂ ਸ਼ਹਿਰ ਵਿੱਚ ਵੜਦਾ, ਅੱਗੋਂ ਹੁਕਮ ਸੀ ਰਾਜੇ ਦੇ ਮੰਤਰੀਆਂ ਦਾ, ਕਹਿੰਦੇ ਸਾਰੇ ਸ਼ਹਿਰ ਦੇ ਦਰਵਾਜ਼ੇ ਜਿਹੜੇ ਹਨ, ਡਿਉਢੀਆਂ ਦੇ ਦਰਵਾਜ਼ੇ ਬੰਦ ਕਰ ਦਿਓ। ਤੇ ਜਿਸ ਵੇਲੇ ਕੋਈ ਕੁੰਡਾ ਖੜਕਾਏ ਆਣ ਕੇ, ਭਾਈ ਦਰਵਾਜ਼ਾ ਖੋਲੋ, ਉਸੇ ਬੱਚੇ ਨੂੰ, ਉਸੇ ਮਨੁੱਖ ਨੂੰ ਫੜ ਕੇ ਰਾਜ ਭਾਗ ਦੇ ਦਿਓ। ਇਹ ਸ਼ਹਿਰ ਵਿੱਚ ਵੜਿਆ, ਜਦੋਂ ਇਹਨੇ ਦੇਖਿਆ ਕਿ ਸਾਰੇ ਦਰਵਾਜ਼ੇ ਬੰਦ ਹਨ, ਪਹਿਰਾ ਲੱਗਾ ਹੋਇਆ ਹੈ, ਜਾ ਕੇ ਇਹਨੇ ਉਹ ਡਿਉਢੀ ਦਾ ਦਰਵਾਜ਼ਾ ਖੜਕਾਇਆ। ਦਰਵਾਜ਼ੇ ਨੂੰ ਹੱਥ ਲਾਉਣ ਸਾਰ ਜਦੋਂ ਮੰਤਰੀਆਂ ਨੇ ਦੇਖਿਆ, ਉਸੇ ਬੱਚੇ ਨੂੰ ਫੜ ਕੇ ਰਾਜ ਭਾਗ ਦੇਤਾ। ਕਿੱਥੇ ਗਰੀਬੀ ਸੀ, ਇੱਕ ਦਿਨ ਭੋਜਨ ਮਿਲਦਾ ਸੀ, ਕਿਸੇ ਜ਼ਿਮੀਂਦਾਰ ਦੀ ਖੇਤਾਂ ਦੀ ਰਾਖੀ ਕਰਕੇ ਗੁਲਾਮ ਬਣਿਆ ਹੋਇਆ ਬੱਚਾ ਤੇ ਅੱਜ ਉਹ ਰਾਜਾ ਬਣ ਗਿਆ। ਇਹ ਉਹਦੇ ਬਚਨ ਹਨ। ਇੱਥੇ ਧਰੂ ਜਿਹੜਾ ਸੀ ਉਹ ਸੰਸਾਰੀ ਰਾਜ ਨੂੰ ਲੱਤ ਮਾਰਦਾ, ਕਹਿੰਦਾ ਮਾਤਾ ਐਸਾ ਰਾਜ ਨਹੀਂ ਚਾਹੀਦਾ ਜਿੱਥੇ ਚਪੇੜਾਂ ਪੈਣ, ਪਤਰਈ ਮਾਂ ਤੋਂ ਦੁੱਖ ਭੋਗਣਾ ਪਵੇ। ਐਸਾ ਰਾਜ ਨਹੀਂ ਸਾਨੂੰ ਚਾਹੀਦਾ ਜਿਹੜੀਆਂ ਅੱਖਾਂ ਦੇ ਸਾਹਮਣੇ ਸਾਡੀ ਮਾਂ ਨੂੰ ਗੋਲੀਆਂ ਵਾਲੀ ਦਸ਼ਾ ਹੋਵੇ। ਮੈਂ ਜਾ ਰਿਹਾ ਹਾਂ। ਉਹ ਬੰਦਗੀ ਐਸੀ ਕੀਤੀ, ਧਰੂ ਨੇ ਅਟਲ ਰਾਜ ਪ੍ਰਾਪਤ ਕੀਤਾ। ਮਹਾਰਾਜ ਦੀ ਬਾਣੀ ਵਿੱਚ ਭਗਤ ਜੀ ਦੇ ਸ਼ਬਦਾਂ ਨਾਲ ਧਰੂ ਹੱਸਦਾ ਘਰ ਆਇਆ।
ਮਤਰਈ ਮਾਂ ਨੇ ਕੁੱਛੜ ਵਿੱਚ ਲੈ ਕੇ ਚਪੇੜ ਮਾਰੀ। ਦੇਖੋ, ਚਪੇੜ ਦੇ ਬਦਲੇ ਸਿੱਖਿਆ ਜਾਗ ਪਈ, ਅੰਤਰ ਗਿਆਨ ਜਾਗ ਪਿਆ ਤੇ ਰਾਜ ਭਾਗ ਅਟਲ ਰਾਜ ਦੀ ਪ੍ਰਾਪਤੀ ਹੋਈ। ਦੀਨ ਦਿਆਲ ਭਰੋਸੇ ਤੇਰੇ ਸਭ ਪਰਿਵਾਰ ਚੜਾਇਆ ਬੇੜੈ। ਬੇਨਤੀ ਦੀਆਂ ਤੁਕਾਂ ਮਹਾਰਾਜ ਜੀ ਕਹਿੰਦੇ, ਹੇ ਦੀਨਾਂ ਦੇ ਨਾਥ, ਤੁਸੀਂ ਦਇਆਵਾਨ ਹੋ, ਤੇਰੇ ਭਰੋਸੇ ਭਗਤ ਜੀ ਕਹਿੰਦੇ ਅਸੀਂ ਆਪਣਾ ਪਰਿਵਾਰ ਸੱਚੇ ਨਾਮ ਦੇ ਬੇੜੇ ਚਾੜਤਾ। ਜਿਵੇਂ ਬਾਹਰੋਂ ਪਰਿਵਾਰ ਹੁੰਦਾ ਨਾ, ਕੋਈ ਘਰ ਵਿੱਚ ਭਗਤ ਹੋਵੇ ਬੰਦਗੀ ਕਰਨ ਵਾਲਾ, ਉਹ ਸਾਰੇ ਪਰਿਵਾਰ ਨੂੰ ਕਹਿੰਦਾ ਕਿ ਭਾਈ ਨਾਮ ਜਪੋ, ਸਾਰੇ ਘਰ ਪਵਿੱਤਰ ਹੋ ਜਾਂਦਾ, ਉਹ ਘਰ ਦੇ ਜੀ ਜਿਹੜੇ ਹਨ ਉਹ ਤਰ ਜਾਂਦੇ ਹਨ। ਇਸੇ ਤਰ੍ਹਾਂ ਸਰੀਰ ਦੇ ਅੰਦਰ ਇੰਦਰੀਆਂ ਹਨ। ਭਗਤ ਜੀ ਕਹਿੰਦੇ ਦੀਨਾ ਨਾਥ ਜੀ, ਉਹ ਤੁਹਾਡੇ ਭਰੋਸੇ ਸਾਰਾ ਪਰਿਵਾਰ, ਸਰੀਰ ਦਾ ਅੰਗ, ਅੱਖਾਂ, ਕੰਨ, ਨੱਕ, ਜਿੰਨਾ ਕੁਛ ਸੀ ਉਹ ਤੁਹਾਡੇ ਚਰਨਾਂ 'ਚ ਮੈਂ ਭੇਟਾ ਕਰਦਾ ਰਹਾਉ। ਜਾਂ ਤਿਸ ਭਾਵੈ ਤਾਂ ਹੁਕਮ ਮਨਾਵੈ, ਇਸ ਬੇੜੇ ਕੋ ਪਾਰ ਲੰਘਾਵੈ। ਤੇ ਬੇਨਤੀ ਕਰਦੇ ਹਨ ਭਗਤ ਜੀ ਵਿਸ਼ਰਾਮ ਦੇ ਕੇ, ਜਾਂ ਤਿਸ ਭਾਵੈ, ਜੋ ਹੁਣ ਤੈਨੂੰ ਭਾਂਦਾ ਉਹੀ ਚੰਗਾ ਲੱਗਦਾ। ਭਗਤ ਜੀ ਕਹਿੰਦੇ ਜੋ ਤਿਸ ਭਾਵੇ ਤਾਂ ਹੁਕਮ ਮਨਾਵੇ। ਕਹਿੰਦੇ ਉਹ ਵੀ ਹੁਕਮ ਅਸੀਂ ਮੰਨਦੇ ਆ, ਮਨ ਉਹੀ ਮੰਨਦਾ ਹੈ। ਇਸ ਬੇੜੇ ਕੋ ਪਾਰ ਲੰਘਾਵੇ। ਕਹਿੰਦੇ ਨਾਮ ਦੇ ਬੇੜੇ 'ਚ ਬੈਠਿਆ ਇਹਨੂੰ ਪਾਰ ਕਰ ਦਿਓ, ਸਾਨੂੰ ਭਵ ਸਾਗਰ ਤੋਂ ਪਾਰ ਕਰ ਦਿਓ। ਗੁਰ ਪ੍ਰਸਾਦ ਐਸੀ ਬੁੱਧ ਸਮਾਣੀ, ਚੁੱਕ ਗਈ ਫਿਰ ਆਵਣ ਜਾਣੀ। ਗੁਰ ਪ੍ਰਸਾਦ ਤੋਂ ਭਾਵ ਗੁਰੂ ਨੇ ਕਿਰਪਾ ਕਰਨੀ। ਕਹਿੰਦੇ ਪਾਤਸ਼ਾਹ ਜੀਓ, ਪ੍ਰਭੂ ਜੀਓ, ਤੁਸੀਂ ਕਿਰਪਾ ਕਰ ਦਿਓ, ਐਸੀ ਬੁੱਧ ਬਖਸ਼ ਦੇਵੋ, ਐਸੀ ਬੁੱਧ ਮਿਲ ਜਾਵੇ, ਚੂਕ ਗਈ ਫਿਰ ਆਵਨ ਜਾਣੀ। ਕਹਿੰਦੇ ਜਦੋਂ ਇਹੋ ਜਿਹੀ ਬੁੱਧੀ ਬਖਸ਼ ਦੋ, ਗਿਆਨ ਬਖਸ਼ ਦੋਗੇ, ਫਿਰ ਆਵਣ ਜਾਣ ਖਤਮ ਹੋ ਜਾਵੇਗਾ, ਜੰਮਣ ਮਰਨਾ ਮਿਟ ਜਾਵੇਗਾ। ਕਹੋ ਕਬੀਰ ਭਜ ਸਾਰੰਗ ਪਾਣੀ, ਉਰਵਾਰ ਪਾਰ ਸਭ ਏਕੋ ਦਾਨੀ। ਭਗਤ ਜੀ ਅਖੀਰਲੀ ਤੁਕ ਵਿੱਚ ਬਚਨ ਕਰਦੇ ਹਨ, ਬੇਨਤੀ ਕਰਦੇ ਹਨ, ਕਹੋ ਕਬੀਰ ਭਜ, ਉਹਦਾ ਭਜਨ ਕਰਕੇ ਸਾਰੰਗ ਪਾਣੀ ਪਰਮੇਸ਼ਰ ਜਿਹੜਾ ਭਵ ਸਾਗਰ ਤੋਂ ਤਾਰ ਦਿੰਦਾ, ਕਹਿੰਦੇ ਉਹਦੀ ਬੰਦਗੀ ਕਰੀਏ। ਉਰਵਾਰ ਪਾਰ ਸਭ ਏਕੋ ਦਾਨੀ। ਭਗਤ ਜੀ ਕਹਿੰਦੇ ਉਹਦਾ ਪਹਿਰਾ ਹੈ, ਇਹ ਦੁਨੀਆ ਵਿੱਚ ਵੀ ਉਹ ਤਾਰਦਾ ਹੈ ਸੰਸਾਰ ਤੋਂ ਤੇ ਭਵ ਸਾਗਰ ਤੋਂ ਅਗਲੀ ਦਰਗਾਹ ਵਿੱਚ ਵੀ ਉਹ ਹੈ। ਉਰ ਵਾਰ ਦੁਨੀਆ ਸੰਸਾਰ ਇਹਦੇ ਤੋਂ ਪਾਰ ਜਿਹੜੀ ਦਰਗਾਹ ਹੈ। ਕਹਿੰਦੇ ਜਦੋਂ ਮਰਦਾ ਮਨੁੱਖ ਸਰੀਰ ਕਰਕੇ ਸੰਸਾਰ ਵਿੱਚ ਵੀ ਰਕਸ਼ਾ ਕਰਦਾ ਤੇ ਦਰਗਾਹ ਵਿੱਚ ਵੀ ਉਹ ਬਚਾਉਂਦਾ ਹੈ। ਉਰਵਾਰ ਪਾਰ ਪ੍ਰਭ ਸਭ ਇੱਕੋ ਦਾਨੀ, ਇੱਕੋ ਮਾਲਕ ਵਸਦਾ ਹੈ। ਅਗਲਾ ਸ਼ਬਦ ਭਗਤ ਜੀ ਆਰੰਭ ਕਰਦੇ ਹਨ ਜੀ। ਗੌੜੀ ਜੋਨ ਛਾੜ ਜੋ ਜਗ ਮੈਂ ਆਇਓ, ਲਾਗਤ ਪਵਨ ਖਸਮ ਬਿਸਰਾਇਓ। ਭਗਤ ਜੀ ਦੇਖੋ ਬਚਨ ਕਰਦੇ ਹਨ, ਕਹਿੰਦੇ ਜੋਨ, ਕਹਿੰਦੇ ਮਾਂ ਦੇ ਪੇਟ ਚੋਂ ਜਦੋਂ ਬਾਹਰ ਆਇਆ, ਕਹਿੰਦੇ ਜੋਨ ਛਾੜ ਗਰਭ ਛੱਡ ਕੇ ਭਗਤ ਜੀ ਕਹਿੰਦੇ ਜਦੋਂ ਦੁਨੀਆ ਵਿੱਚ ਆਇਓ, ਜੋਨ ਛਾੜ ਜਿਉ ਜਗ ਮੈਂ ਆਇਓ, ਕਹਿੰਦੇ ਜਗਤ ਵਿੱਚ ਤੂੰ ਜਦੋਂ ਆਇਆ, ਮਾਂ ਦੇ ਗਰਭ ਦੇ ਵਿੱਚੋਂ ਸੰਸਾਰ ਵਿੱਚ ਪੈਦਾ ਹੋਇਆ, ਲਾਗਤ ਪਵਨ ਖਸਮ ਬਿਸਰਾਇਓ। ਕਹਿੰਦੇ ਪਾਵਨ ਲੱਗਣ ਸਾਰ, ਕਹਿੰਦੇ ਜਨਮ ਹੋਇਆ, ਸੰਸਾਰ ਦੀ ਹਵਾ ਲੱਗੀ, ਕਾਹਦੀ? ਤ੍ਰਿਸ਼ਨਾ ਦੀ ਜਿਹੜੀ ਹਵਾ ਸੀ ਉਹ ਲੱਗਣ ਸਾਰ ਹੀ ਭੁੱਲ ਗਿਆ। ਜਿੰਨਾ ਚਿਰ ਗਰਭ ਵਿੱਚ ਸੀ ਓਨਾ ਚਿਰ ਉਹ ਮੰਤਰ ਦ੍ਰਿੜ ਕਰ ਰਿਹਾ ਹੈ, ਕਾਹਦੇ ਵਾਸਤੇ? ਕਿ ਮੈਨੂੰ ਜਨਮ ਦੇ ਮਾਲਕਾ। ਓਨਾ ਚਿਰ ਉਹ ਪੁਕਾਰਾਂ ਕਰਦਾ ਜੀਵ, ਜਿੰਨਾ ਚਿਰ ਮਾਂ ਦੇ ਪੇਟ ਵਿੱਚ ਹੁੰਦਾ ਉਹ ਪੁਕਾਰ ਕਰਦਾ ਪਰਮੇਸ਼ਰ ਅੱਗੇ, ਉਹ ਠਾਕਰ ਅੱਗੇ, ਮਾਲਕਾ ਮੈਨੂੰ ਸੰਸਾਰ ਵਿੱਚ ਭੇਜ, ਮੇਰਾ ਜਨਮ ਹੋਵੇ। ਤੇ ਭਗਤ ਜੀ ਕਹਿੰਦੇ ਲਾਗਤ ਪਵਨ ਖਸਮ ਬਸਰਾਇਓ। ਕਹਿੰਦੇ ਜਦੋਂ ਬਾਹਰ ਦੀ ਹਵਾ ਲੱਗੀ ਤੇ ਖਸਮ ਨੂੰ ਭੁੱਲ ਗਿਆ, ਉਹ ਠਾਕਰ ਨੂੰ ਵਿਸਾਰਤਾ ਪਿਆਰਿਓ, ਭੁੱਲ ਗਿਆ। ਜੀਆ ਜੀਅਰਾ ਹਰ ਕੇ ਗੁਣਾ ਗਾਓ। ਰਹਾਉ ਦੀ ਪੰਕਤੀ ਵਿੱਚ ਭਗਤ ਜੀ ਇੰਦਰੀ ਭਾਵ ਦਰਸਾਉਂਦੇ ਨੇ। ਜੀਰਾ ਆਤਮਾ ਨੂੰ ਕਹਿੰਦੇ, ਜੀ ਆਤਮਾ ਹਰੀ ਦੇ ਗੁਣਾ ਗਾਓ। ਕਹਿੰਦੇ ਹਰੀ ਦੇ ਗੁਣ ਗਾਣਾ ਕਰ। ਰਹਾਉ। ਗਰਭ ਜੂਨ ਮੈਂ ਉਰਦ ਤਪ ਕਰਤਾ, ਤਿਉ ਜਠਰ ਅਗਨ ਮੈਂ ਰਹਤਾ। ਫਿਰ ਭਗਤ ਜੀ ਬਚਨ ਕਰਦੇ ਨੇ, ਕਹਿੰਦੇ ਜਿੰਨਾ ਚਿਰ ਮੈਂ ਗਰਭ ਚ ਸੀ ਉਰਦ ਤਪ ਕਰਤਾ, ਉੱਥੇ ਤਪ ਕਰਦਾ ਸੀ। ਕਹਿੰਦੇ ਦੇਖੋ ਉਰਦ ਦੇ ਵਿੱਚ ਉਹ ਅਗਨ ਇੰਨੀ ਜ਼ਿਆਦੀ ਸੀ, ਉਹ ਸੇਕ ਇੰਨਾ ਜ਼ਿਆਦਾ ਸੀ, ਕਿਹਨੇ ਬਚਾਇਆ? ਸਤ ਭਗਤ ਜੀ ਕਹਿੰਦੇ ਉੱਥੇ ਪਰਮਾਤਮਾ ਦਾ ਨਾਮ ਜਿਹੜਾ ਜਪਦਾ ਸੀ, ਉਹਦੀ ਹਵਾ ਨੇ, ਉਹਦੀ ਠੰਡ ਨੇ ਮੈਨੂੰ ਬਚਾਣਾ ਕੀਤਾ। ਜੋ ਭਗਤ ਜੀ ਬਚਨ ਕਰਦੇ ਨੇ, ਗਰਭ ਜੂਨ ਮੈਂ ਉਰਦ ਤਪ ਕਰਤਾ, ਉੱਥੇ ਤਪ ਕਰਦਾ ਸੀ, ਪਰਮੇਸ਼ਰ ਦੀ ਬੰਦਗੀ ਕਰਦਾ ਸੀ, ਇਸ ਕਰਕੇ ਉਸ ਅਗਨ ਤੋਂ ਉਹਨੇ ਬਚਾਉਣਾ ਕੀਤਾ। ਤੋ ਜਠਰ ਮੈਂ ਅਗਨ ਮੈਂ ਰਹਤਾ, ਜਵਾਬ ਦੇਤਾ ਨਾ। ਕਹਿੰਦੇ ਜਠਰ ਦੀ ਜਿਹੜੀ ਅਗਨ ਹੈ ਨਾ, ਗਰਭ ਦੀ ਅਗਨ ਨੂੰ ਜਠਰ ਦੀ ਅਗਨ ਕਹਿੰਦੇ ਹਨ। ਭਗਤ ਜੀ ਕਹਿੰਦੇ ਉਹ ਉਹਦੇ ਵਿੱਚ ਬਚਾਣਾ ਕੀਤਾ ਉਹਨੇ, ਜਠਰ ਤੋ ਜਠਰ ਅਗਨ ਮੈਂ ਰਹਤਾ। ਕਹਿੰਦੇ ਤਾਂ ਹੀ ਉੱਥੇ ਰਹਿਣਾ ਹੋਇਆ, ਇੰਨੀ ਤਪਦੀ ਗਰਮੀ ਵਿੱਚ ਅੱਗ ਦੇ ਵਿੱਚ ਉਹਨੇ ਰੱਖਣਾ ਕੀਤਾ ਸਾਨੂੰ, ਐ ਥੋੜਾ ਬਚ ਗਏ ਅਸੀਂ। ਉਹ ਮਾਲਕ ਦੀ ਬੰਦਗੀ ਨੇ, ਭਜਨ ਨੇ ਸਾਨੂੰ ਬਚਾਉਣਾ ਕੀਤਾ। ਲੱਖ 84 ਜੋਨ ਭਰਮ ਆਇਓ। ਕਹਿੰਦੇ ਭਾਈ ਲੱਖ 84 ਜੂਨਾਂ ਵਿੱਚ ਭਰਮ ਮਰ ਮਰ ਕੇ, ਜੰਮ ਜੰਮ ਕੇ ਫੇਰ ਆਏ ਹਾਂ।
ਭਗਤ ਜੀ ਕਹਿੰਦੇ ਲੱਖ 84 ਜੋਨ ਭਰਮ ਆਇਓ। ਕਹਿੰਦੇ ਇਸ ਭਰਮ ਦੇ ਵਿੱਚ ਜੂਨਾਂ ਵਿੱਚ ਲੱਖ ਲੱਖ 84 ਜੂਨਾਂ ਵਿੱਚ ਅਸੀਂ ਰਹਿ ਚੁੱਕੇ ਆ, ਉੱਥੇ ਘੁੰਮ ਕੇ ਆਏ ਹਾਂ। ਅਬ ਕੇ ਛੁੱਟ ਕੇ ਠੌਰ ਨਾ ਠਾਇਓ। ਕਹਿੰਦੇ ਇੱਕ ਵਾਰੀ ਉਹਨੇ ਛਡਾਤਾ ਮਾਲਕ ਨੇ, ਕਹਿੰਦੇ ਹੁਣ ਛੁੱਟੇ ਆ ਤੇ ਸੰਸਾਰ ਵਿੱਚ ਆਏ ਆ। ਇਸੇ ਜੂਨਾਂ ਵਿੱਚੋਂ ਲੰਘ ਕੇ ਭਗਤ ਜੀ ਕਹਿੰਦੇ ਅਬ ਤੁਸੀਂ ਕਿਰਪਾ ਕੀਤੀ ਹੈ ਤਾਂ ਛੁੱਟ ਕੇ ਅਸੀਂ ਠੌਰ ਨਾ ਠਾਇਓ, ਫਿਰ ਵੀ ਤੁਹਾਨੂੰ ਚੇਤੇ ਨਹੀਂ ਕਰਦੇ। ਕਹਿੰਦੇ ਫਿਰ ਵੀ ਸਾਨੂੰ ਅਕਲ ਨਹੀਂ ਆਈ। ਕਹਿੰਦੇ ਫਿਰ ਦੁਬਾਰਾ ਥੋੜਾ ਜਨਮ ਲੈਣਾ ਮਨੁੱਖਾ, ਕਹਿੰਦੇ ਉਸੇ ਜੂਨਾਂ ਵਿੱਚ ਹੀ ਜਾਣਾ। ਫਿਰ ਅਬ ਕੇ ਛੁੱਟ ਕੇ ਠੌਰ ਨਾ, ਹੁਣ ਤਾਂ ਛੁੱਟੇ ਆ, ਸਮਾਂ ਅਵਸਰ ਹੈ ਸਾਡੇ ਕੋਲ। ਕਹੋ ਕਬੀਰ ਭਜ ਸਾਰੰਗ ਪਾਣੀ, ਆਵਤ ਦਿਸੇ ਜਾਤ ਨਾ ਜਾਣੀ। ਭਗਤ ਜੀ ਦੇਖੋ ਅਖੀਰਲੀ ਤੁਕ ਵਿੱਚ ਫਿਰ ਬੇਨਤੀ ਕਰਦੇ ਹਨ, ਕਹੋ ਕਬੀਰ ਭਜ। ਇੱਥੇ ਵੀ ਕਹਿੰਦੇ ਕਬੀਰ ਸਾਹਿਬ ਜੀ, ਹੇ ਕਬੀਰ ਤੂੰ ਉਹਦਾ ਭਜਨ ਕਰ। ਹੇ ਕਬੀਰ ਭਜ ਸਾਰੰਗ ਪਾਣੀ, ਉਹ ਭਜਨ ਪ੍ਰਮਾਤਮਾ ਦਾ ਜਿਹੜਾ ਭਵ ਸਾਗਰ ਤੋਂ ਤਾਰਦਾ, ਇਸ ਸੰਸਾਰ ਦੇ ਆਉਣ ਤੋਂ ਪਾਰ ਕਰ ਦਿੰਦਾ। ਕਹਿੰਦੇ ਉਹ ਸਾਰੰਗ ਪਾਣੀ ਪ੍ਰਮਾਤਮਾ ਦਾ ਭਜਨ ਕਰ, ਆਵਤ ਦਿਸੈ ਜਾਤ ਨਾ ਜਾਣੀ। ਕਹਿੰਦੇ ਫਿਰ ਜਿਹੜਾ ਹੁੰਦਾ ਆਵਣ ਜਾਣਾ ਦਿਸਦਾ ਸਾਨੂੰ ਅੱਖਾਂ ਅੱਗੇ, ਇਹਨੂੰ ਤੱਕਦਿਆਂ ਕੋਈ ਜੰਮ ਗਿਆ ਕੋਈ ਮਰ ਗਿਆ। ਭਗਤ ਜੀ ਕਹਿੰਦੇ ਕੁਝ ਮੁੱਕ ਜਾਵੇਗਾ। ਫਿਰ ਕਹਿੰਦੇ ਲਿਵ ਉਹਦੇ ਨਾਲ ਸੁਰਤੀ ਜੁੜ ਜਾਵੇਗੀ, ਫਿਰ ਆਵਣ ਜਾਣ ਨਹੀਂ ਨਜ਼ਰ ਆਵੇਗਾ। ਫਿਰ ਕਹਿੰਦੇ ਜੂਨਾਂ ਤੋਂ ਰਹਿਤ ਆਤਮਾ ਹੋ ਜਾਵੇਗੀ। ਇਹ ਭਾਈ ਅੱਜ ਦੇ ਸ਼ਬਦਾਂ ਦੀ ਵਿਚਾਰ ਹੈ। ਇੱਥੇ ਭਗਤ ਕਬੀਰ ਸਾਹਿਬ ਜੀ ਸਾਨੂੰ ਜੀਵਾਂ ਨੂੰ ਉਪਦੇਸ਼ ਬਖਸ਼ਦੇ ਹਨ। ਸਤਿਗੁਰੂ ਜੀ ਕਿਰਪਾ ਕਰਨ, ਇਹਦੀਆਂ ਕੁ ਹਾਜ਼ਰੀਆਂ ਪ੍ਰਵਾਨ ਕਰਿਓ। ਬਾਣੀ ਵਿਚਾਰ ਦੇ ਸੇਵਾ ਨਿਭਾਉਂਦੇ ਜੀ ਅਨੇਕਾਂ ਭੁੱਲਾਂ ਜਾਂਦੀਆਂ ਨੇ, ਮਹਾਰਾਜ ਸਮੱਤ ਬਖਸ਼ਣ। ਆਈਆਂ ਮਾਈ ਭਾਈ ਸੰਗਤਾਂ ਦੀਆਂ ਹਾਜ਼ਰੀਆਂ ਪ੍ਰਵਾਨ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ, ਸਤਿਨਾਮ।